ਪੰਜਾਬ ਦੇ ਵਿੱਚ ਚਾਈਨਾ ਡੋਰ ਦੇ ਮਾਮਲੇ ਲਗਾਤਾਰ ਵਧਦੇ ਜਾ ਰਹੇ ਹਨ। ਚਾਈਨਾ ਡੋਰ ਦੇ ਨਾਲ ਬਹੁਤ ਸਾਰੇ ਲੋਕ ਜ਼ਖਮੀ ਹੋਣ ਦੀਆਂ ਖਬਰਾਂ ਅਕਸਰ ਹੀ ਸੁਣਨ ਨੂੰ ਮਿਲਦੀਆਂ ਹਨ, ਪਰੰਤੂ ਹੁਣ ਇੱਕ ਹੋਰ ਮਾਮਲਾ ਖੰਨੇ ਤੋਂ ਸਾਹਮਣੇ ਆਇਆ ਹੈ, ਜਿੱਥੇ ਮਸ਼ਹੂਰ ਪੰਜਾਬੀ ਕਲਾਕਾਰ ਬਿੱਟੂ ਖੰਨੇਵਾਲਾ ਇੱਕ ਜੋ ਚਾਈਨਾ ਡੋਰ ਦੇ ਨਾਲ ਜ਼ਖਮੀ ਹੋਏ ਨੇ। ਤੇ ਦੱਸ ਦਈਏ ਕਿ ਪੰਜਾਬ ਪੁਲਿਸ ਲਗਾਤਾਰ ਚਾਈਨਾ ਡੋਰ ਦੀ ਸਪਲਾਈ ਨੂੰ ਬੰਦ ਕਰਨ ਦੇ ਲਈ ਦਿਨ ਭਰ ਕੰਮ ਕਰ ਰਹੀ ਹੈ, ਪਰੰਤੂ ਕਿਤੇ ਨਾ ਕਿਤੇ ਜੇਕਰ ਦੇਖਿਆ ਜਾਵੇ ਤਾਂ ਲੋਕਾਂ ਦੇ ਲਈ ਹਾਲੇ ਵੀ ਸਿਰਦਰਦੀ ਇਹ ਚਾਈਨਾ ਡੋਰ ਬਣੀ ਹੋਈ ਹੈ। ਇਸ ਨੂੰ ਜੋ ਬਣਾਉਣ ਵਾਲੇ ਜਾਂ ਫਿਰ ਵੇਚਣ ਵਾਲੇ ਹਾਲੇ ਵੀ ਕਿਤੇ ਨਾ ਕਿਤੇ ਪੁਲਿਸ ਦੇ ਚੰਗਲ ਤੋਂ ਜੋ ਮੇਨ ਸਰਗਨਾ ਨੇ ਉਹ ਬਾਹਰ ਨੇ ਅਤੇ ਪੰਜਾਬ ਪੁਲਿਸ ਲਗਾਤਾਰ ਜੋ ਇਸ ਨੂੰ ਬੰਦ ਕਰਨ ਤੇ ਅਤੇ ਇਸ ਤੇ ਠੱਲ੍ਹ ਪਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਅਤੇ ਹੁਣ ਇੱਕ ਵਾਰ ਤੁਹਾਨੂੰ ਦੱਸ ਦਈਏ ਕਿ ਪੰਜਾਬੀ ਸਿੰਗਰ ਜੋ ਬਿੱਟੂ ਖੰਨੇਵਾਲਾ ਨੇ ਉਹ ਇਸ ਦਾ ਸ਼ਿਕਾਰ ਹੋਏ ਨੇ। ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਅਤੇ ਸਾਰਾ ਜੋ ਹੈ ਮਾਮਲਾ ਪੁੱਛਾਂਗੇ, ਕਿਉਂਕਿ ਜਿਵੇਂ ਬਿੱਟੂ ਖੰਨੇਵਾਲਾ ਦੱਸ ਰਹੇ ਸਨ ਕਿ ਉਹ ਆਪਣੇ ਕੰਮ ਨੂੰ ਕਾਰਨ ਜੋ ਹੈ ਮੋਟਰਸਾਈਕਲ ਤੇ ਸਵਾਰ ਹੋ ਕੇ ਬਾਹਰ ਜਾ ਰਹੇ ਸਨ ਅਤੇ ਉਹ ਚਾਈਨਾ ਡੋਰ ਦਾ ਸ਼ਿਕਾਰ ਹੋਏ ਹਨ।
ਮੈਂ ਲੋਕਲ ਬਾਜ਼ਾਰ 'ਚ ਹੋਣ ਕਰਕੇ ਆਪਣੇ ਬਾਈਕ ਤੇ ਜਾ ਰਿਹਾ ਸੀਗਾ ਤੇ ਡੋਰ ਆ, ਮੈਂ ਕਹਿੰਦਾ ਇਹ ਸਰਕਾਰਾਂ ਪਤਾ ਨਹੀਂ ਕਿੰਨਾ ਕੁ ਜ਼ੋਰ ਲਾ ਰਹੀਆਂ ਨੇ, ਡੋਰ ਬੰਦ ਕਰਤੀ, ਇੰਨੇ ਗੱਟੂ ਫੜ ਲਏ, ਆਹ ਕਰ ਲਿਆ, ਉਹ ਕਰ ਲਿਆ, ਪਰ ਸਾਰੇ ਟੋਟਲੀ ਇਹ ਸਾਰੀ ਚਾਈਨਾ ਡੋਰ ਚੱਲ ਰਹੀ ਹੈ, ਜੋ ਕਿ ਬੜੇ ਲੋਕਾਂ ਦੀ ਜਾਨ ਦਾ ਖੌਅ ਬਣੀ ਹੋਈ ਹੈ। ਜਾਨ ਵੀ ਜਾ ਸਕਦੀ ਸੀ ਜੇ ਕਿਤੇ ਮੇਰੇ ਗਲ ਨੂੰ ਪੈ ਜਾਂਦੀ ਡੋਰ ਆ ਮੇਰੇ, ਮੈਂ ਫਟਾਫਟ ਹੱਥ ਫੜ ਕੇ ਮਤਲਬ ਡੋਰ ਕੱਢ ਦਿੱਤੀ ਹੈ। ਸਾਰੀ ਡੋਰਾਂ ਜਿਹੜੀਆਂ ਨੇ ਚਾਈਨਾ ਡੋਰ ਚੱਲ ਰਹੀ ਹੈ, ਜਿਹੜੀਆਂ ਕਿ ਕਿਸੇ ਦੀ ਵੀ ਜਾਨ ਲਈ ਖਤਰਾ ਹੈ। ਤੇ ਪਤਾ ਨਹੀਂ ਸਰਕਾਰਾਂ ਕੀ ਕਰਦੀਆਂ, ਕਹਿੰਦੇ ਇੱਥੇ ਗੱਟੂ ਫੜਦੇ ਨੇ, ਜਿੱਥੋਂ ਆਉਂਦੀ ਹੈ ਡੋਰ ਉਹ ਕੌਣ ਲੈ ਕੇ ਆਉਂਦਾ? ਉਹ ਮੈਂ ਕਹਿੰਦਾ ਸਾਰੀ ਮਿਲੀ ਭੁਗਤ ਹੈ, ਸਰਕਾਰ ਦੀ ਮਿਲੀ ਭੁਗਤ ਹੈ। ਇੱਥੇ ਕੁਝ ਹੋ ਹੀ ਨਹੀਂ ਸਕਦਾ, ਕੋਈ ਨਸ਼ਾ ਨਹੀਂ ਵਿਕ ਸਕਦਾ, ਕੁਛ ਐਵੇਂ ਦੀ ਚੀਜ਼ ਨਹੀਂ ਵਿਕ ਸਕਦੀ, ਕੁਛ ਨਹੀਂ ਹੋ ਸਕਦਾ ਸਰਕਾਰ ਚਾਹਵੇ ਤਾਂ। ਇਹ ਸਾਰਾ ਕੁਝ ਇੱਕ ਕਾਹਦੀ ਇਹ ਗੇਮ ਹੈ, ਕਾਹਦੀ ਖੇਡ ਹੈ, ਮੇਰੀ ਤਾਂ ਸਮਝ ਤੋਂ ਬਾਹਰ ਹੈ।
ਕਿੰਨੇ ਕੇਸ ਤੁਹਾਡੇ ਹਿਸਾਬ ਨਾਲ ਆਏ ਨੇ ਸਿਵਲ ਹਸਪੀਟਲ ਤੁਸੀਂ ਵੀ ਨਾਲ?
ਹਾਂ, ਮੇਰੇ ਹੁੰਦੇ ਹੁੰਦੇ ਤਿੰਨ ਚਾਰ ਕੇਸ ਆ ਗਏ ਜੀ ਸਿਵਲ ਹਸਪੀਟਲ। ਇੱਕ ਬਜ਼ੁਰਗ ਦਾ ਸੀ, ਉਹਦਾ ਤਾਂ ਬਹੁਤ ਜ਼ਿਆਦਾ ਹੱਥ ਕੱਟਿਆ ਗਿਆ।
ਕੀ ਮੰਗ ਕਰਦੇ ਹੋ?
ਬਸ ਇਹ ਬੰਦ ਹੋਣਾ ਚਾਹੀਦਾ ਜੀ, ਇਹਦੇ ਤੇ ਕਿਸੇ ਦੀ ਵੀ ਜਾਨ ਜਾ ਸਕਦੀ ਹੈ, ਇਹਦੇ ਤੇ ਸਰਕਾਰਾਂ ਗੌਰ ਕਰਨ, ਇਹਦੇ ਤੇ ਪ੍ਰੋਪਰ ਜਿਹੜੇ ਪਰਚੇ ਹੋਣੇ ਚਾਹੀਦੇ ਨੇ ਪ੍ਰੋਪਰ, ਮੈਂ ਕਹਿੰਦਾ ਬੰਦ ਹੋਣਾ ਚਾਹੀਦਾ ਇਹ ਸਾਰਾ ਕੁਝ।